इनका हार्दिक अभिनंदन है एक ग्रुप फूट कर দেখ

ਖਮਜ਼ਾਪੇ ਐਮ ਐਨ ਐ ਸਾਹਿਬ ਬਣਾਇਆ ਤੁਸੀਂ ਹੈ ਤੁਹਾਡੇ ਤੁਹਾਡੇ ਲਈ ਹਮੇਸ਼ਾ ਦਿਨ ਰਾਤ ਸੇਵਾ ਚ ਮਿਠੇ ਰਹੇ ਹੋ ਉਹਨਾਂ ਦਾ ਰਿਜ਼ਲਟ ਜਿਹੜਾ ਵਾ ਉਹ ਤੁਹਾਨੂੰ ਆਪ ਹੀ ਆ ਕੇ ਉਹਨਾਂ ਨੇ ਐਸਾ ਆ ਜੀ ਸੀਮ ਸਾਹਿਬ ਨਾਲ ਮਿਲਦੇ ਆ ਤੇ ਇਸ ਚੀਜ਼ ਨੂੰ ਵੀ ਪ੍ਰੋਪਰ ਜਿਹੜਾ ਵਾ ਤਰੀਕੇ ਨਾਲ ਐਡਵਾਂਸ ਇੰਟੀਰੀਅਰਸ ਤੋਂ ਨਾਲ ਐਕਸਪੀਰੀਅੰਸ ਦੇ ਬਹਾਰ ਨਹੀਂ ਹੋਗਾ ਇਸ ਕੋ ਕੰਟਰੋਲ ਕਰਨਾ ਬਹੁਤ ਮੁਸ਼ਕਲ ਹੈ ਜਹਾ ਬੈਠੇ ਹੋਏ ਹਾਂ इस एरिया में हमारे यहाँ एक पार्क है जो निरंतर पी एस आई सी वो भी कृपया मंच पर अपना स्थान ग्रहण करें श्री अजमेर सिंह जी फंक्शनल मैनेजर डिस्ट्रिक्ट इंडस्ट्री सेंटर बड़ाला के इस प्रोजेक्ट में पंजाब सरकार के माध्यम से दो लाख पैंतीस हजार रुपये जो है वो बड़ी। ਜਿਹੜਾ ਪ੍ਰੋਜੈਕਟ ਦੇ ਸਾਰਾ ਆਪਣੇ ਹੋਲੀਸੋਲੀ ਇੰਚਾਰਜ ਹੈਗੇ ਆ ਪਰ ਇਹਨਾਂ ਕੋਲ ਜਾਣਕਾਰੀ ਲੈਣੇ ਹੈ ਕਿ ਵੀ ਇਹ ਪ੍ਰੋਜੈਕਟ ਜਿਹੜਾ ਕਿੰਨੀ ਦੇਰ ਚ ਤਿਆਰ ਹੋਏਗਾ ਸਰ ਸਾਧਾ ਭਗਤ ਸਿੰਘ ਮਾਨ ਮਕੌਤੇ ਪੰਜਾਬ ਜਿਹੜੀ ਰੋਈ ਹੈਟ ਸਰਤਨ ਪ੍ਰਿੰਸ ਸਾਹਮ ਦਾ ਜਯੋਤ ਕਮਸਮਤੀ ਪੰਜਾਬ ਜੀ ਡਿਵੈਲਪਮੈਂਟ ਹੈਟ ਜਾਰ ਅਮਨਸੀ ਅਸੀਂ ਕੱਲ ਸੀ ਐਮਐਲਏ ਬਟਾਲਾ ਜੀ ਦੇ ਜਿਤਨਾ ਸਦਕਾ ਇਹ 2 ਕਰੋੜ 34 ਲੱਖ 35 ਲੱਖ ਰੁਪਏ ਇਥੇ ਨਸੀ ਸੇੜਵਾਸ ਤੇ ਰੋ ਹੋਇਆ ਵਾ ਇਹਦੇ ਵਿੱਚ ਸੀਵਰ ਦੀ ਸਾਰੀ ਸਪਾਈ ਹੋਣੀ ਹੈ ਸੀਵਰ ਨਾਲ ਲੈਣਾ ਪੈਣੀ ਹੈ ਨਾ ਉਹ ਇਹਨਾਂ ਡਿਸਪੋਜ਼ਲ ਬਣਿਆ ਬਹੁਤ ਸਾਲ ਤੋਂ ਬੰਦ ਪਿਆ ਹੈ 25 30 ਸਾਲ ਤੋਂ ਉਹਨੂੰ ਚਾਲੂ ਕੀਤਾ ਜਾਊਗਾ ਤੇ ਸੜਕਾਂ ਵੀ ਬਣਾਈ ਜਾਣਗੀਆਂ ਤੋਂ ਤੋਂ 56 ਮਹੀਨੇ ਦਾ ਵਾਅਦਾ ਮਤਲਬ ਕਿ ਸਭ ਤੋਂ ਪਹਿਲਾਂ ਸਾਤੋਂ ਪਹਿਲਾਂ ਸੀਵਰੇਜ ਦਾ ਕੰਮ ਹੋਏਗਾ ਉਸ ਤੋਂ ਬਾਅਦ ਅਸੀਂ ਸਟਰੀਟ ਲਾਈਟ ਦਾ ਕੰਮ ਕਰਾਂਗੇ ਉਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਇਹਦਾ ਸੜਕਾਂ ਦਾ ਕੰਮ ਕਰਾਂਗੇ ਅੱਜ ਅਸੀਂ ਸਾਰੇ ਇੱਥੇ ਇੰਡਸਟਰੀਅਲ ਸਟੇਟ ਦੇ ਵਿੱਚ ਇਕੱਠੇ ਹੋਏ ਆਏ ਆ ਸਾਡੇ ਐਮਐਲਏ ਸਾਹਿਬ ਸ਼ਿਰੀ ਕੁਲ ਸਿੰਘ ਜੀ ਨੇ ਆਉਣਾ ਸੀ ਲੇਕਿਨ ਕੁਝ ਕਾਰਨਾ ਕਰਕੇ ਲੁਟਾਉਣੇ ਦੇ ਇਲੈਕਸ਼ਨ ਕਰਕੇ ਨਹੀਂ ਆ ਰਹੇ ਛੋਟੇ ਬਰਦਰ ਅਬਰੂ ਅਮਰ ਵੀ ਆਏ ਨੇ ਪੰਜਾਬ ਸਰਕਾਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਹਰ ਇੱਕ ਫੀਲਡ ਦੇ ਵਿੱਚ ਕੋਸ਼ਿਸ਼ ਕਰ ਲਈ ਆ ਡਿਵੈਲਪਮੈਂਟ ਕਰ ਲਈ ਆ ਸਾਡੇ ਅਸੀਂ ਪਟਾਲੇ ਜੀ ਦੇਖੀ ਇਹਦੇ ਸੜਕਾਂ ਜਿਹੜੀਆਂ ਮੇਨ ਆ ਬਾਈਪਾਸ ਆ ਹਾਈਵੇ ਦੇ ਚੌੜੇ ਹੋ ਗਏ ਨੇ ਅੱਗੇ ਦੇ ਕੋਈ ਪਟਾਲੇ ਆ ਜਾਂਦਾ ਸੀ ਪਤਾ ਹੀ ਨਹੀਂ ਸੀ ਲੱਗਦਾ ਪਟਾਲਾ ਕਿੱਥੋਂ ਸ਼ੁਰੂ ਹੁੰਦਾ ਤੇ ਕਿੱਥੇ ਖਤਮ ਹੋ ਜਾਂਦਾ ਗੁਰਦਾਸਪੁਰ ਵਾਲਾ ਚੌਂਕ ਡਿਵੈਲਪ ਹੋ ਗਿਆ ਸੁੱਖਾ ਸਿੰਘ ਮਖਾਤ ਸਿੰਘ ਵਾਲਾ ਚੌਂਕ ਡਿਵੈਲਪ ਹੋ ਗਿਆ ਇਧਰ ਆਪਣਾ ਜੀਡੀ ਰੋਡ ਵਾਲਾ ਚੌਂਕ ਵੀ ਡਿਵੈਲਪ ਹੋ ਗਿਆ ਬਾਕੀ ਸਾਰੇ ਕਾਦੀਆਂ ਦੀ ਜੋ ਕੀ ਵਾਲਾ ਚੌਂਕ ਜਾਂ ਹੋਰ ਇਹੋ ਜਿਹੇ ਚੌਂਕ ਨੇ ਜਿੱਥੇ ਕਦੀ ਕੰਜੈਸ਼ਨ ਖਤਮ ਨਹੀਂ ਹੁੰਦੀ ਉਹ ਸਾਰੇ ਇਹੋ ਜਿਹੇ ਕੰਮ ਸਾਡੇ ਐਮਐਲਏ ਸਾਹਿਬ ਨੇ ਕੀਤੇ ਨੇ ਉਸੇ ਲੜੀ ਦੇ ਵਿੱਚ ਆਪਣੇ ਇੰਡਸਟਰੀਅਲ ਸਟੇਟ ਲਈ 2 ਕਰੋੜ 34 ਲੱਖ ਰੁਪਈਆ ਇਹਨਾਂ ਨੇ ਬਾਤ ਕਰਵਾਇਆ ਸੀ ਸੈਂਚਰ ਕਰਵਾਇਆ ਸੀ ਸਾਡੇ ਪ੍ਰਧਾਨ ਜੀ ਗਿੱਲ ਸਾਹਿਬ ਤੇ ਹਾਂਡਾ ਜੀ ਇਹਨਾਂ ਦੀ ਐਪਰਟਸ ਹੀ ਨਾਲ ਇਹਨਾਂ ਨੇ ਫਾਲੋਅ ਅਪ ਰੱਖਿਆ ਐਮਐਲਏ ਸਾਹਿਬ ਨੇ ਕੋਸ਼ਿਸ਼ ਕੀਤੀ 30 40 ਸਾਲ ਬਾਅਦ ਮੈਨੂੰ ਪਤਾ ਲੱਗਾ ਵੀ ਇੱਥੇ ਕੋਈ 100 ਰੁਪਏ ਵੀ ਇੱਥੇ ਕਦੀ ਆਏ ਨੇ 30 40 ਸਾਲਾਂ ਬਾਅਦ ਇਸ ਕabhi ਬਟਾਲੀ ਦੀ ਡਿਵੈਲਪਮੈਂਟ ਲਈ ਬਹੁਤ ਕੁਝ ਕੰਡਿਆ ਨੇ ਐਮਐਲਏ ਸਾਹਿਬ ਤੇ ਜੇ ਤੀਜਾ 2.5 ਕਰੋੜ ਜਾਂਦੇ 3 ਕਰੋੜ ਰੁਪਏ ਇੱਥੇ ਲੱਗੇਗਾ ਸਾਰੇ ਸੀਵਰੇਜ ਸਸਿਆ ਹਾਲ ਹੋਏਗੀ ਸੜਕਾਂ ਵੱਡਣਗੀਆਂ ਇਸੇ ਤਰ੍ਹਾਂ ਹੋਰ ਸਾਰੇ ਬਹੁਤ ਸਾਰੇ ਪ੍ਰੋਜੈਕਟ ਨੇ ਹਾਲੇ ਡੇਡ ਤੋਂ 2 ਮਹੀਨੇ ਦੇ ਹੁਣ 2 ਸਾਲ ਪਏ ਨੇ ਹਾਲੇ ਉਈ ਵਾਰ 5 ਸਾਲ ਫੇਰ ਇਹ ਨਾ ਆਉਣਾ ਵਾ ਬਾਅਦ ਇਹ 1.5 ਤੋਂ 2 ਸਾਲਾਂ ਦੇ ਵਿੱਚ ਵੀ ਜਿਹੜੇ ਛੋਟੇ ਛੋਟੇ ਕੰਮ ਰਹਿੰਦੇ ਨੇ ਉਹ ਸਾਡੇ ਬਿਲਕੁਲ ਪ੍ਰਾਇਰਟੀ ਦੇ ਹਿਸਾਬ ਨਾਲ ਪੜਾਏ ਕੀਤੇ ਜਾਣਗੇ ਜੋ ਸ਼ਹਿਰ ਦੀਆਂ ਗਲੀਆਂ ਸੜਕਾਂ ਰਹਿ ਗਈਆਂ ਵਾ ਸਭ ਪ੍ਰੋਪਰਲੀ ਪੜਾਈਆਂ ਜਾਣਗੀਆਂ ਲੋਕ ਖੁੱਲੀ ਸੈਟੀਸਫਾਈਡ ਹੋਣਗੇ ਇੱਕ ਵਾਰੀ ਫੇਰ ਮੈਂ ਆਪਣੇ ਐਮਐਲਏ ਸਾਹਿਬ ਤੇ ਅਬਰਕ ਕਲਤੀ ਜੀ ਦਾ ਬਹੁਤ-ਬਹੁਤ ਧੰਨਵਾਦ ਹੈ ਜਿਹਨੇ ਸਾਨੂੰ ਮੌਕਾ ਦਿੱਤਾ ਕਿ ਇਹ ਇੱਥੇ ਆ ਕੇ ਕਹਿ ਸਕੀਏ ਤੁਹਾਡਾ ਏਰੀਆ ਕੌਣ ਚੇਓ ਜੀ ਇਥੇ ਕੀ ਆਪਣੇ ਪ੍ਰੋਗਰਾਮ ਲੈ ਕੇ ਆਏ ਹੁਸ। ਸਭ ਤੋਂ ਪਹਿਲਾਂ ਤੇ ਮੈਂ ਧੰਨਵਾਦ ਅਰਦਾ ਸਰਦਾਰ ਅਮਨ ਸਿੰਘ ਜੀ ਸ਼ੇਖੀ ਹਲਸੀ ਜੀ ਦਾ ਐਮ ਐਲ ਏ ਪਟਾਲਾ ਵਰਕਿੰਗ ਪ੍ਰੈਜ਼ੀਡੈਂਟ ਪੰਜਾਬ। ਉਹਨਾਂ ਦੇ ਹੁਕਮਾਂ ਅਨੁਸਾਰ ਮੈਂ ਜਿੱਥੇ ਪਹੁੰਚਿਆ ਜੀ। ਉਹਨਾਂ ਨੇ ਬਹੁਤ ਮਿਹਨਤ ਸਦਾ ਮੇਰੇ ਰਿਸ਼ਤੇ ਚ ਮਾਮਾ ਜੀ ਲੱਭਦੇ ਨੇ ਸਰਦਾਰ ਰਜਿੰਦਰ ਸਿੰਘ ਜੀ। ਨਾਲ ਇਹਨਾਂ ਦੇ ਚੇਅਰਮੈਨ ਇਨ ਫੋਕਲ ਪੁਆਇੰਟ ਦੇ ਪਰਮਜੀਤ ਗਿੱਲ ਜੀ। ਇਹਨਾਂ ਨੇ ਬਹੁਤ ਹੀ ਐਫਰਟਸ ਲਾਏ ਐਮ ਐਲ ਏ ਸਾਹਿਬ ਦੇ ਨਾਲ ਇਹਨਾਂ ਨੇ ਜਾ ਕੇ ਸ਼ੇਮ ਸਾਹਿਬ ਕੋ ਕਿਡਾ ਪੁਆਇੰਟਸ ਨੇ ਮੇਨ ਮੇਨ ਫੋਕਲ ਪੁਆਇੰਟ ਦੇ ਉਹਨਾਂ ਦੀ ਡਿਵੈਲਪਮੈਂਟ ਵਾਸਤੇ ਇਹ ਬਜਟ ਲੈ ਕੇ ਆਏ ਨੇ ਤੇ ਉਸ ਪ੍ਰਤੀ ਜਿਹੜੀ ਆ ਆਪਾਂ ਇਨੋਗ੍ਰੇਸ਼ਨ ਕਰਨ ਰਏ ਆ ਸਰ ਕਿੰਨਾ ਕੁ ਬਜਟ ਹੈ ਸਰ ਕਿੰਨੇ ਚਿਰ ਤਿਆਰੀ ਹੋਏ ਤਿਆਰੀ ਅਕਿੰਸ ਸਾਹਿਬ ਨਾਲ ਹੈ ਜੀ ਇਹ ਮੌਸਮ ਵਧੀਆ ਰਿਹਾ ਤੇ ਜਲਦੀ ਤੋਂ ਜਲਦੀ ਹੋ ਜਾਣੀ ਉਹ ਤਾਂ 6 ਮਹੀਨੇ ਦਾ ਜਿਹੜਾ ਟਾਈਮ ਆ ਉਹ ਟਾਈਮ ਪੀਰੀਅਡ ਅਸੀਂ ਕੰਸੀਡਰ ਕਰਦੇ ਆ ਸਹੀ ਗੱਲ ਬਜਟ ਦੀ ਉਹ 2.47 ਇਹ ਦੇ ਰਹੀ ਸੀ ਦੇ ਵਿੱਚ ਇੱਕ ਜਿਹੜਾ ਸਰਕਾਰ ਵੱਲੋਂ ਨਸ਼ਾ ਵਿਰੋਧੀ ਜਿਹੜਾ ਯੁੱਧ ਚੱਲ ਰਿਹਾ ਹੈਗਾ ਇਹਦੇ ਬਾਰੇ ਜਿਹੜੇ ਆਮ ਲੋਕਾਂ ਦੀ ਚਰਚਾ ਕਰਦੇ ਆ ਕਿ ਵੀ ਛੋਟੇ ਛੋਟੇ ਲੋਕਾਂ ਨੂੰ ਪਕੜਿਆ ਜਾਂਦਾ ਵੱਡੇ ਮਗਰਮੱਛਾਂ ਨੂੰ ਨਹੀਂ ਹੱਥ ਪਾਉਂਦੀ ਸਰਕਾਰ ਇਹਦੇ ਬਾਰੇ ਦੀ ਕੀ ਗੱਲਾਂ ਜਾਂਦੇ ਕੁਝ ਇਹਦੇ ਜਿਹੜੇ ਲੋਕ ਕਹਿ ਰਹੇ ਨੇ ਵੱਡੇ ਵੱਡੇ ਮੱਗਾਂ ਮੱਛਰਾਂ ਨੂੰ ਨਹੀਂ ਪੜਿਆ ਜਾ ਰਿਹਾ ਠੀਕ ਹੈ ਉਹ ਆਪਣੇ ਵੱਲ ਤੋਂ ਸੱਚੇ ਹੋ ਸਕਦੇ ਨੇ ਇਹ ਸਰਦਾਰ ਭਗਵੰਤ ਸਿੰਘ ਜੀ ਮਾਨ ਕੇ ਪੰਜਾਬ ਇਹ ਬਹੁਤ ਹੀ ਜ਼ਿਆਦਾ ਸਟੇਕ ਹੋਏ ਨੇ ਇਸ ਮਸਲੇ ਨੂੰ ਲੈ ਕੇ ਪਹਿਲੇ ਦਿਨ ਤੋਂ ਇਹ ਪ੍ਰਾਣੀ ਸਰਕਾਰਾਂ ਦਾ ਜਿਹੜਾ ਕੋਡ ਆ ਜਿਹੜਾ ਮਨ ਲਾ ਕੇ ਕਹਿ ਸਕਦਾ ਸਾਡੀ ਸਰਕਾਰ ਨੂੰ ਆਮ ਆਦਮੀ ਪਾਰਟੀ ਨੂੰ ਫਰਾਸਤ ਜਿਹਦਾ ਚੀਜ਼ ਮਿਲਦੀ ਇਹ ਨਸ਼ੇ ਦਾ ਕੋਡ ਜਿਹੜਾ ਸਾਨੂੰ ਮਿਲਿਆ ਇਹਦੇ ਲਈ ਬਹੁਤ ਟਾਈਮ ਤੋਂ ਪਿੱਛੇ ਪੇਜਦੇ ਆ ਬਟ ਹੁਣ ਜਿਹੜਾ ਵਾ ਸਾਹਮਣੇ ਆ ਰਹੇ ਨੇ ਨਕਾਬ ਸਾਰਿਆਂ ਦੇ ਉੱਤਰੇ ਨੇ ਕੋਈ ਛੋਟਾ ਕੋਈ ਵੱਡਾ ਇੱਕ ਇੱਕ ਬੰਦਾ ਨਸ਼ੇ ਦੇ ਪ੍ਰਤੀਪੱਖਾ ਨਹੀਂ ਰਿਹਾ ਧੰਨਵਾਦ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ ਨੈਟਵਰਕ